ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਗੁਰਪ੍ਰੀਤ ਸਿੰਘ ਦੁਆਰਾ ਲਿਖਿਆ ਗਿਆ ਨਾਵਲ ਗੱਲ ਸੰਜੋਗਾਂ ਦੀ ਦਾ ਭਾਗ ਤੀਜਾ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਣਾ ਜੀ। ਕਰਮਾ, ਸਾਡੇ ਪਿੰਡ ਵਿੱਚ ਵੀ ਨਾ ਫੌਜੀਆਂ ਦਾ ਕੈਂਪ ਹੁੰਦਾ ਸੀ। ਅਸੀਂ ਸਕੂਲੋਂ ਭੱਜ ਕੇ ਚੋਰੀ ਉਹਨਾਂ ਦੇ ਕੈਂਪ 'ਚ ਜੀਪਾਂ, ਟੈਂਕ ਦੇਖਣ ਵੜ ਜਾਂਦੇ ਹੁੰਦੇ ਸੀ। ਫਿਰ ਜਦੋਂ ਫੌਜੀਆਂ ਨੇ ਸਾਨੂੰ ਫੜ ਲੈਣਾ ਤਾਂ ਖਾਣ ਪੀਣ ਦੀਆਂ ਕਿੰਨੀਆਂ ਸਾਰੀਆਂ ਚੀਜ਼ਾਂ ਦੇ ਕੇ ਸਾਨੂੰ ਆਪਣੇ ਘਰ ਨੂੰ ਭੇਜਦੇ ਹੁੰਦੇ ਸੀ। ਸਤਵੀਰ, ਲੈ ਫਿਰ ਤਾਂ ਤੇਰੀ ਮੌਜ ਹੀ ਲੱਗ ਗਈ। ਮੇਰਾ ਪੁੱਤ ਨਾ ਫੌਜ 'ਚ ਵੱਡਾ ਅਫਸਰ ਲੱਗਿਆ ਹੋਇਆ ਆ। ਹੁਣ ਤੈਨੂੰ ਵੀ ਜੀਪਾਂ ਗੱਡੀਆਂ ਖੂਬ ਦੇਖਣ ਨੂੰ ਮਿਲਿਆ ਕਰਨਗੀਆਂ। ਚੱਲ ਆ ਜਾ ਫਿਰ, ਆਪਾਂ ਹੁਣ ਰੋਟੀ ਬਣਾਈਏ। ਇੰਨਾ ਆਖ ਕੇ ਸਤਵੀਰ ਨੇ ਉਸ ਨੂੰ ਜੀਪ 'ਚੋਂ ਲਾਹਿਆ ਤੇ ਆਪਣੇ ਨਾਲ ਅੰਦਰ ਲੈ ਗਈ। ਜਦੋਂ ਉਹ ਰਸੋਈ 'ਚ ਖੜ੍ਹੀ ਰੋਟੀਆਂ ਬਣਾ ਰਹੀ ਸੀ ਤਾਂ ਕਰਮੇ ਨੂੰ ਆਪਣੇ ਵੱਲ ਦੇਖਦੇ ਹੋਏ ਦੇਖ ਕੇ ਕਹਿਣ ਲੱਗੀ, ਕੀ ਗੱਲ ਕਰਮੇ ਪੁੱਤ, ਕੀ ਦੇਖ ਰਿਹਾ ਆ? ਕਰਮਾ, ਮੇਰੀ ਬੇਬੇ ਵੀ ਨਾ ਤੁਹਾਡੇ ਵਾਂਗੂ ਹੀ ਰੋਟੀ ਬਣਾਉਂਦੀ ਹੁੰਦੀ ਸੀ। ਸਤਵੀਰ, ਅੱਛਾ, ਕਿੱਥੇ ਆ ਤੇਰੀ ਬੇਬੇ? ਕਰਮਾ, ਸਾਰੇ ਕਹਿੰਦੇ ਆ ਉਹ ਨਾ ਬਾਪੂ ਦੇ ਨਾਲ ਰੱਬ ਕੋਲ ਚਲੀ ਗਈ ਆ, ਪਰ ਫਿਰ ਮੈਂ ਕਿਉਂ ਨਹੀਂ ਗਿਆ ਰੱਬ ਕੋਲ? ਸਤਵੀਰ ਫਿਰ ਕਰਮੇ ਨੂੰ ਫੜ ਕੇ ਆਪਣੇ ਸੀਨੇ ਨਾਲ ਲਗਾਉਂਦੇ ਹੋਏ ਕਹਿਣ ਲੱਗੀ, ਇੱਦਾਂ ਨਹੀਂ ਕਹਿੰਦੇ ਹੁੰਦੇ ਪੁੱਤ, ਕੀ ਪਤਾ ਸ਼ਾਇਦ ਵਾਹਿਗੁਰੂ ਜੀ ਨੂੰ ਉਹਨਾਂ ਦਾ ਜ਼ਿਆਦਾ ਲੋੜ ਹੋਵੇਗੀ, ਨਾਲੇ ਰੱਬ ਨਾ ਛੋਟੇ ਬੱਚਿਆਂ ਨੂੰ ਨਹੀਂ ਲੈ ਕੇ ਜਾਂਦਾ ਹੁੰਦਾ। ਤੂੰ ਨਾ ਹੁਣ ਕਿਤੇ ਨਹੀਂ ਜਾਣਾ, ਮੇਰੇ ਕੋਲ ਇੱਥੇ ਹੀ ਰਹਿਣਾ ਆ। ਸਾਰੇ ਪਿੰਡ ਵਾਲੇ ਮੈਨੂੰ ਵੱਡੀ ਸਰਦਾਰਨੀ ਆਖਦੇ ਆ, ਪਰ ਤੂੰ ਮੈਨੂੰ ਆਪਣੀ ਵੱਡੀ ਬੇਬੇ ਕਹਿ ਲਿਆ ਕਰ, ਠੀਕ ਆ? ਚਲੋ ਜੀ, ਫਿਰ ਇੱਦਾਂ ਹੀ ਹੌਲੀ ਹੌਲੀ ਦਿਨ ਬੀਤਣ ਲੱਗੇ। ਕਰਮੇ ਦਾ ਵੀ ਨਵੇਂ ਘਰ ਵਿੱਚ ਦਿਲ ਲੱਗਣ ਲੱਗ ਪਿਆ ਸੀ। ਇੰਨੀ ਵੱਡੀ ਹਵੇਲੀ ਤੇ ਉਸਦਾ ਖੁੱਲ੍ਹਾ ਡੁੱਲਾ ਮਾਹੌਲ ਤੇ ਸਭ ਤੋਂ ਵਧੀਆ ਉਹ ਫੌਜੀਆਂ ਵਾਲੀ ਜੀਪ, ਜੋ ਕਿ ਕਰਮੇ ਨੂੰ ਬਹੁਤ ਪਸੰਦ ਸੀ। ਕਈ ਵਾਰੀ ਕਰਮੇ ਨੂੰ ਆਪਣੇ ਘਰ ਦੀ ਯਾਦ ਤਾਂ ਬਹੁਤ ਆਉਂਦੀ ਸੀ। ਕਦੇ-ਕਦੇ ਉਸਦਾ ਦਿਲ ਤਾਂ ਕਰਦਾ ਸੀ ਕਿ ਉਹ ਵਾਪਸ ਆਪਣੇ ਪਿੰਡ ਮੁੜ ਜਾਵੇ, ਪਰ ਜਦ ਉਸ ਨੂੰ ਆਪਣੇ ਵੀਰੇ ਦੀ ਕਹੀ ਗੱਲ ਯਾਦ ਆਉਂਦੀ ਆ ਤਾਂ ਮਨ ਮਸੂਸ ਕੇ ਰਹਿ ਜਾਂਦਾ ਸੀ। ਉਸ ਦੀ ਵੱਡੀ ਬੇਬੇ ਤਾਂ ਕਰਮੇ ਨੂੰ ਆਨੇ ਬਹਾਨੇ ਉਸਦੇ ਪਿੰਡ ਜਾਂ ਘਰ ਬਾਰੇ ਪੁੱਛਦੀ ਰਹਿੰਦੀ ਸੀ, ਪਰ ਕਰਮੇ ਨੇ ਕਦੇ ਵੀ ਉਸ ਨੂੰ ਕਿਸੇ ਬਾਰੇ ਜ਼ਿਆਦਾ ਕੁਝ ਨਾ ਦੱਸਿਆ। ਜਦ ਕਦੇ ਵੀ ਵੱਡੀ ਬੇਬੇ ਨੇ ਆਪਣੇ ਬਾਗਾਂ 'ਚ ਜਾਣਾ ਤਾਂ ਉਹ ਕਰਮੇ ਨੂੰ ਵੀ ਆਪਣੇ ਨਾਲ ਲੈ ਜਾਂਦੀ ਹੁੰਦੀ ਸੀ। ਕਰਮਾ ਫਲਾਂ ਦੇ ਇੰਨੇ ਸਾਰੇ ਬੂਟੇ ਦੇਖ ਕੇ ਬਹੁਤ ਖੁਸ਼ ਹੁੰਦਾ ਸੀ ਤੇ ਕਈ ਵਾਰੀ ਤਾਂ ਉਹ ਲਿਫਾਫਾ ਲੈ ਕੇ ਉਹਨਾਂ 'ਚ ਸੰਤਰੇ, ਅਮਰੂਦ ਇਕੱਠੇ ਕਰਨ ਲੱਗ ਜਾਂਦਾ ਹੁੰਦਾ ਸੀ ਤਾਂ ਕਿ ਉਹ ਆਪਣੇ ਦੋਸਤ ਗੁਰਬਾਜ਼ ਨੂੰ ਵੀ ਦੇ ਸਕੇ, ਜੋ ਉਸਨੇ ਇੱਥੇ ਆ ਕੇ ਬਣਾਇਆ ਸੀ। ਇੱਦਾਂ ਹੀ ਦੇਖਦੇ ਦੇਖਦੇ ਕਦ ਸਾਲ ਬੀਤ ਗਿਆ, ਪਤਾ ਹੀ ਨਾ ਲੱਗਾ। ਕਰਮਾ ਵੀ ਹੁਣ ਇੱਥੋਂ ਦੇ ਮਾਹੌਲ 'ਚ ਬਿਲਕੁਲ ਘੁਲ ਮਿਲ ਗਿਆ ਸੀ। ਘਰ ਦੇ ਛੋਟੇ-ਮੋਟੇ ਕੰਮ ਉਹ ਆਪ ਹੀ ਕਰਦਾ ਰਹਿੰਦਾ ਸੀ। ਜਦ ਕਦੇ ਉਸਦੀ ਵੱਡੀ ਬੇਬੇ ਨੇ ਬੁਲਾਉਣਾ ਤਾਂ ਆਪਣੇ ਸਾਰੇ ਕੰਮ ਛੱਡ ਕੇ ਭੱਜਿਆ ਉਸਦੇ ਕੋਲ ਆਉਂਦਾ ਸੀ। ਖੁਸ਼ੀ ਦੀ ਗੱਲ ਤਾਂ ਇਹ ਸੀ ਕਿ ਹੁਣ ਕੁਝ ਦਿਨਾਂ ਤੱਕ ਜਰਨੈਲ ਵੀ ਘਰ ਛੁੱਟੀ ਆਉਣ ਵਾਲਾ ਸੀ। ਸਰਦੀਆਂ ਦੀ ਸ਼ੁਰੂਆਤ ਹੋ ਚੁੱਕੀ ਸੀ। ਇੱਕ ਦਿਨ ਦੁਪਹਿਰ ਵੇਲੇ ਹਵੇਲੀ ਦਾ ਬਾਹਰ ਵਾਲਾ ਦਰਵਾਜ਼ਾ ਖੜਕਿਆ। ਜਦ ਕਰਮਾ ਆਪਣੀ ਵੱਡੀ ਬੇਬੇ ਕੋਲ ਬੈਠਾ ਚਾਹ ਪੀ ਰਿਹਾ, ਫਿਰ ਉਹ ਉੱਠ ਕੇ ਦਰਵਾਜ਼ਾ ਖੋਲ੍ਹਣ ਆਇਆ। ਜਦ ਉਸਨੇ ਆ ਕੇ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਇੱਕ ਉੱਚਾ ਲੰਮਾ ਸਰਦਾਰ ਮੁੰਡਾ ਖੜ੍ਹਾ ਦੇਖਿਆ।
ਤਾਂ ਉਸਨੇ ਉਸਦੇ ਸਿਰ ਤੇ ਫੌਜੀਆਂ ਵਾਲੀ ਪੱਗ ਤੇ ਉਸ ਦੀਆਂ ਖੜੀਆਂ ਮੁੱਛਾਂ ਨੂੰ ਦੇਖ ਕੇ ਉਹ ਸਲੂਟ ਮਾਰਦੇ ਹੋਏ ਕਹਿਣ ਲੱਗਾ, ਜੈ ਹਿੰਦ। ਉਸ ਦੀ ਇਹ ਗੱਲ ਸੁਣ ਕੇ ਜਰਨੈਲ ਹੱਸਦੇ ਹੋਏ ਕਹਿਣ ਲੱਗਾ, ਵਾਹ ਬਈ, ਜਿੰਨਾ ਕੁ ਬੇਬੇ ਤੋਂ ਤੇਰੇ ਬਾਰੇ ਸੁਣਿਆ ਸੀ, ਤੂੰ ਤਾਂ ਉਸ ਤੋਂ ਵੀ ਜ਼ਿਆਦਾ ਹੁਸ਼ਿਆਰ ਨਿਕਲਿਆ। ਛੋਟੇ, ਆ ਲੈ ਫਿਰ ਸਾਡੇ ਵੱਲੋਂ ਵੀ ਛੋਟੇ ਜਵਾਨ ਨੂੰ ਸਲੂਟ ਆ। ਕਹਿ ਕੇ ਜਰਨੈਲ ਨੇ ਉਸ ਨੂੰ ਸਲੂਟ ਮਾਰਿਆ। ਫਿਰ ਕਰਮੇ ਨੇ ਉਸ ਦਾ ਛੋਟਾ ਬੈਗ ਚੁੱਕਿਆ ਤੇ ਉਸ ਦੇ ਨਾਲ ਤੁਰਦਾ ਹੋਇਆ ਅੰਦਰ ਨੂੰ ਲੈ ਆਇਆ। ਜਰਨੈਲ ਨੇ ਆ ਕੇ ਆਪਣੀ ਬੇਬੇ ਦੇ ਪੈਰੀਂ ਹੱਥ ਲਗਾ ਕੇ ਗਲ ਨਾਲ ਲੱਗ ਕੇ ਮਿਲਿਆ। ਫਿਰ ਉਹ ਦੋਵੇਂ ਕੁਰਸੀਆਂ ਤੇ ਬੈਠ ਗਏ। ਕੁਝ ਦੇਰ ਬਾਅਦ ਕਰਮਾ ਜਰਨੈਲ ਲਈ ਪਾਣੀ ਲੈ ਕੇ ਆਇਆ ਤੇ ਉਸਦੇ ਕੋਲ ਆ ਕੇ ਕਹਿਣ ਲੱਗਾ, ਵੀਰੇ ਪਾਣੀ ਪੀ ਲਓ। ਜਰਨੈਲ ਪਾਣੀ ਦਾ ਗਲਾਸ ਉਸਦੇ ਹੱਥੋਂ ਫੜਦੇ ਹੋਏ ਕਹਿਣ ਲੱਗਾ, ਆ ਜਾ ਬਈ ਪੁੱਤ, ਤੂੰ ਵੀ ਸਾਡੇ ਬੈਠ ਕੋਲ। ਫਿਰ ਕਰਮੇ ਨੂੰ ਉਹ ਆਪਣੇ ਨਾਲ ਵੀ ਕੁਰਸੀ ਤੇ ਬਿਠਾਉਂਦੇ ਹੋਏ ਕਹਿਣ ਲੱਗਾ, ਹਾਂ ਬਈ ਛੋਟੇ, ਤੇਰਾ ਪੂਰਾ ਨਾਮ ਕੀ ਆ? ਕਰਮਾ, ਮੇਰਾ ਨਾਮ ਪੂਰਾ ਹੈ ਕਰਮਾ। ਜਰਨੈਲ, ਉਹ ਨਹੀਂ, ਮੇਰਾ ਮਤਲਬ ਆ ਕਿ ਤੂੰ ਕਰਮਦੀਪ ਸਿੰਘ ਆ ਜਾਂ ਫਿਰ ਕਰਮਜੀਤ ਸਿੰਘ ਆ, ਮੈਂ ਇੱਦਾਂ ਕਿਹਾ ਆ। ਫਿਰ ਕਰਮਾ ਆਪਣੀ ਵੱਡੀ ਬੇਬੇ ਨੂੰ ਪੁੱਛਣ ਲੱਗਾ, ਬੇਬੇ ਮੇਰਾ ਪੂਰਾ ਨਾਮ ਕੀ ਆ? ਉਸਦੀ ਗੱਲ ਸੁਣ ਕੇ ਬੇਬੇ ਹੱਸਦੀ ਹੋਈ ਕਹਿਣ ਲੱਗੀ, ਪੁੱਤ ਪੂਰਾ ਨਾਮ ਤਾਂ ਤੂੰ ਕਦੇ ਮੈਨੂੰ ਵੀ ਨਹੀਂ ਦੱਸਿਆ। ਫਿਰ ਕਰਮਾ ਕੁਝ ਸੋਚਦੇ ਹੋਏ ਕਹਿਣ ਲੱਗਾ, ਹਾਂ ਯਾਦ ਆਇਆ, ਇੱਕ ਵਾਰੀ ਮੈਂ ਨਾ ਆਪਣੇ ਸਕੂਲ ਦੇ ਰਜਿਸਟਰ 'ਚ ਦੇਖਿਆ ਸੀ, ਮੇਰਾ ਪੂਰਾ ਨਾਮ ਕਰਮਜੀਤ ਸਿੰਘ ਆ। ਜਰਨੈਲ, ਚੱਲ ਫਿਰ ਇਸੇ ਬਹਾਨੇ ਅੱਜ ਤੇਰਾ ਪੂਰਾ ਨਾਮ ਤਾਂ ਬੇਬੇ ਨੂੰ ਪਤਾ ਲੱਗਿਆ। ਤੈਨੂੰ ਪਤਾ ਬੇਬੇ ਤਾਂ ਹਰ ਚਿੱਠੀ 'ਚ ਤੇਰਾ ਹੀ ਜ਼ਿਕਰ ਕਰਦੀ ਰਹਿੰਦੀ ਸੀ, ਕਰਮਾ ਇੱਦਾਂ ਉੱਦਾਂ ਆ, ਉਹ ਕਰਦਾ ਆ, ਆਹ ਕਰਦਾ ਆ। ਕਦੇ ਕਦੇ ਤਾਂ ਮੈਂ ਸੋਚੀ ਹੀ ਪੈ ਜਾਂਦਾ ਸੀ ਕਿ ਸਾਡੇ ਘਰ ਆਹ ਕੌਣ ਕਰਮਾ ਆ ਗਿਆ ਜੋ ਮੇਰੀ ਬੇਬੇ ਨੂੰ ਮੇਰੇ ਤੋਂ ਵੀ ਜ਼ਿਆਦਾ ਪਿਆਰਾ ਹੋ ਗਿਆ ਏ। ਬੇਬੇ, ਚੱਲ ਪੁੱਤ ਹੁਣ ਤੂੰ ਵੀ ਅੰਦਰ ਜਾ ਕੇ ਥੋੜ੍ਹਾ ਆਰਾਮ ਕਰ ਲੈ, ਲੰਬੇ ਸਫ਼ਰ ਤੋਂ ਆਇਆ ਏ, ਥੱਕ ਗਿਆ ਹੋਣਾ ਏ। ਫਿਰ ਅਗਲੇ ਦਿਨ ਸਵੇਰੇ ਆਪਣਾ ਰੋਟੀ ਪਾਣੀ ਖਾ ਕੇ ਜਰਨੈਲ ਆਪਣੀ ਜੀਪ ਸਾਫ਼ ਕਰ ਰਿਹਾ ਸੀ। ਫਿਰ ਜੀਪ ਸਾਫ਼ ਕਰਨ ਤੋਂ ਬਾਅਦ ਉਹ ਕਰਮੇ ਨੂੰ ਆਵਾਜ਼ਾਂ ਮਾਰਨ ਲੱਗਾ। ਫਿਰ ਕਰਮਾ ਅੰਦਰੋਂ ਬਾਹਰ ਭੱਜਦਾ ਹੋਇਆ ਆਇਆ ਤਾਂ ਜੀਪ ਸਟਾਰਟ ਖੜ੍ਹੀ ਦੇਖ ਕੇ ਭੱਜ ਕੇ ਆਇਆ ਤੇ ਜੀਪ ਦੀ ਸੀਟ ਤੇ ਬੈਠ ਕੇ ਕਹਿਣ ਲੱਗਾ, ਵੀਰੇ ਮੈਂ ਵੀ ਘੁੰਮਣ ਜਾਣਾ ਆ। ਜਰਨੈਲ, ਪੁੱਤ ਮੈਂ ਤਾਂ ਸ਼ਹਿਰ ਕਿਸੇ ਕੰਮ ਚੱਲਾ ਆ, ਆਪਾਂ ਨਾ ਫੇਰ ਕਦੇ ਚੱਲਾਂਗੇ, ਤੂੰ ਬੇਬੇ ਨੂੰ ਦੱਸ ਦੇਵੀਂ ਮੈਂ ਸ਼ਹਿਰ ਚੱਲਾ ਆ। ਕਰਮਾ, ਵੀਰੇ ਫੇਰ ਕਦੋਂ ਆਪਾਂ ਜਾਵਾਂਗੇ? ਜਰਨੈਲ, ਛੇਤੀ ਹੀ। ਕਰਮਾ, ਮੈਨੂੰ ਵੀ ਨਾਲ ਲੈ ਜਾਂਦੇ ਤਾਂ ਵੀਰੇ। ਜਰਨੈਲ ਫਿਰ ਕਰਮੇ ਨੂੰ ਮੂੰਹ ਬਣਾ ਕੇ ਬੈਠੇ ਨੂੰ ਦੇਖਦੇ ਹੋਏ ਕਹਿਣ ਲੱਗਾ, ਜਾ ਫਿਰ ਭੱਜ ਕੇ ਛੇਤੀ ਨਾਲ ਬੇਬੇ ਨੂੰ ਦੱਸ ਕੇ ਆ ਤੇ ਸਾਫ਼ ਜਿਹੇ ਕੱਪੜੇ ਵੀ ਪਾ ਕੇ ਆ ਜਾ। ਫਿਰ ਕਰਮਾ ਭੱਜ ਕੇ ਅੰਦਰ ਗਿਆ, ਆਪਣੀ ਬੇਬੇ ਨੂੰ ਦੱਸ ਕੇ ਕੱਪੜੇ ਬਦਲ ਕੇ ਉਹ ਝੱਟ ਬਾਹਰ ਆ ਕੇ ਜੀਪ 'ਚ ਚੜ੍ਹ ਕੇ ਬੈਠ ਗਿਆ। ਫਿਰ ਉਹ ਦੋਵੇਂ ਚੱਲ ਪਏ। ਜਦੋਂ ਉਹ ਦੋਵੇਂ ਸ਼ਹਿਰ ਵਾਲੀ ਰੋਡ ਤੇ ਚੜ੍ਹੇ ਤਾਂ ਇੱਕ ਜਰਨੈਲ ਕਰਮੇ ਨੂੰ ਇੰਨੇ ਧਿਆਨ ਨਾਲ ਉਸ ਨੂੰ ਗੱਡੀ ਚਲਾਉਂਦੇ ਹੋਏ ਦੇਖਦੇ ਨੂੰ ਦੇਖ ਕੇ ਕਹਿਣ ਲੱਗਾ, ਕੀ ਗੱਲ ਕਰਮਿਆ, ਕੀ ਦੇਖ ਰਿਹਾ ਏ? ਕਰਮਾ, ਵੀਰੇ ਮੈਂ ਵੀ ਜੀਪ ਚਲਾਉਣੀ ਸਿੱਖਣੀ ਆ। ਜਰਨੈਲ, ਅੱਛਾ ਪਰ ਉਹ ਕਿਉਂ? ਕਰਮਾ, ਤੁਹਾਨੂੰ ਪਤਾ ਵੀਰੇ, ਵੱਡੀ ਬੇਬੇ ਨੇ ਜਦ ਕਿਤੇ ਜਾਣਾ ਹੁੰਦਾ ਆ ਨਾ, ਤਾਂ ਉਹਨਾਂ ਨੂੰ ਕਈ ਵਾਰੀ ਬਹੁਤ ਉਡੀਕਣਾ ਪੈਂਦਾ ਆ ਕਿ ਕਦੋਂ ਕੋਈ ਡਰਾਈਵਰ ਚਲਾਉਣ ਵਾਲਾ ਬੰਦਾ ਖੇਤੋਂ ਘਰ ਆਵੇ ਤੇ ਫਿਰ ਉਹ ਕਿਤੇ ਜਾਣ। ਨਾਲੇ ਜੇ ਮੈਨੂੰ ਗੱਡੀ ਚਲਾਉਣੀ ਆ ਗਈ ਨਾ, ਤਾਂ ਮੈਂ ਆਪੇ ਬੇਬੇ ਨੂੰ ਜਿੱਥੇ ਉਹ ਕਹਿਣਗੇ ਨਾ ਲੈ ਜਾਇਆ ਕਰਾਂਗਾ। ਇਸ ਤਰ੍ਹਾਂ ਉਹਨਾਂ ਨੂੰ ਹੋਰ ਦੇ ਹੱਥਾਂ ਵੱਲ ਨਹੀਂ ਦੇਖਣਾ ਪਿਆ ਕਰੇਗਾ। ਜਰਨੈਲ, ਬਈ ਗੱਲਾਂ ਤਾਂ ਤੂੰ ਆਪਣੀ ਉਮਰ ਤੋਂ ਵੱਡੀਆਂ ਕਰਦਾ ਏਂ। ਚੱਲ ਠੀਕ ਹੈ, ਮੈਂ ਤੈਨੂੰ ਗੱਡੀ ਵੀ ਸਿਖਾ ਦੇਵਾਂਗਾ, ਪਰ ਤੂੰ ਹਲੇ ਥੋੜ੍ਹਾ ਜਿਹਾ ਹੋਰ ਵੱਡਾ ਹੋ ਜਾ। ਇੱਦਾਂ ਹੀ ਹੌਲੀ-ਹੌਲੀ ਦਿਨ ਬੀਤਣ ਲੱਗੇ। ਜਰਨੈਲ ਦਾ ਆਪਣੀ ਬੇਬੇ ਵਾਂਗੂ ਕਰਮੇ ਨਾਲ ਹੌਲੀ-ਹੌਲੀ ਪਿਆਰ ਵਧਣ ਲੱਗਾ। ਕਦੇ-ਕਦੇ ਤਾਂ ਜਰਨੈਲ ਦੀ ਬੇਬੇ ਨੂੰ ਜਰਨੈਲ ਤੇ ਕਰਮੇ ਨੂੰ ਇਕੱਠਿਆਂ ਦੇਖ ਕੇ ਇੰਝ ਹੀ ਲੱਗਦਾ ਸੀ ਜਿਵੇਂ ਉਸ ਦਾ ਮਰਿਆ ਹੋਇਆ ਛੋਟਾ ਪੁੱਤ ਵਾਪਸ ਆ ਗਿਆ ਹੋਵੇ, ਜੋ ਜਨਮ ਲੈਣ ਤੋਂ ਕੁਝ ਘੰਟੇ ਬਾਅਦ ਹੀ ਚੱਲ ਵਸਿਆ ਸੀ। ਉਦੋਂ ਜਰਨੈਲ ਦਾ ਬਾਪੂ ਬਾਰਡਰ ਤੇ ਜੰਗ ਲੜ ਰਿਹਾ ਸੀ। ਜੇਕਰ ਅੱਜ ਉਹ ਜਿਉਂਦਾ ਹੁੰਦਾ ਤਾਂ ਸ਼ਾਇਦ ਉਹ ਕਰਮੇ ਦੀ ਉਮਰ ਦਾ ਹੀ ਹੋਣਾ ਸੀ। ਜਦੋਂ ਜੰਗ ਖਤਮ ਹੋਈ ਤਾਂ ਜਰਨੈਲ ਦੇ ਘਰ ਉਸਦੇ ਬਾਪੂ ਦੇ ਜੰਗ 'ਚ ਸ਼ਹੀਦ ਹੋਣ ਦੀ ਖਬਰ ਪਹੁੰਚੀ ਤਾਂ ਸਾਰੇ ਹੀ ਪਿੰਡ 'ਚ ਸੋਗ ਫੈਲ ਗਿਆ। ਅਗਲੇ ਦਿਨ ਜਰਨੈਲ ਦੇ ਬਾਪੂ ਕੈਪਟਨ ਸ਼ਮਸ਼ੇਰ ਸਿੰਘ ਦੀ ਮ੍ਰਿਤਕ ਦੇਹ ਉਹਨਾਂ ਦੇ ਪਿੰਡ ਪਹੁੰਚੀ। ਪੂਰੇ ਸਰਕਾਰੀ ਸਨਮਾਨਾਂ ਨਾਲ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ। ਫਿਰ ਜਦ ਸਮੇਂ ਦੇ ਨਾਲ ਜਰਨੈਲ ਸਿੰਘ ਜਵਾਨ ਹੋਇਆ ਤਾਂ ਉਹ ਵੀ ਆਪਣੇ ਪਿਓ ਦੇ ਨਕਸ਼ੇ ਕਦਮ ਤੇ ਚੱਲਦਾ ਹੋਇਆ ਫੌਜ ਭਰਤੀ ਹੋ ਗਿਆ। ਜਰਨੈਲ ਵੀ ਆਪਣੇ ਪਿਓ ਵਾਂਗੂ ਬਹੁਤ ਬਹਾਦਰ ਸੀ। ਦੇਖਦੇ ਹੀ ਦੇਖਦੇ ਉਹ ਕੁਝ ਸਾਲਾਂ 'ਚ ਹੀ ਸੂਬੇਦਾਰ ਬਣ ਗਿਆ ਸੀ। ਹੁਣ ਜਰਨੈਲ ਦੀਆਂ ਛੁੱਟੀਆਂ ਖਤਮ ਹੋਣ ਵਾਲੀਆਂ ਸਨ ਤੇ ਉਸਨੇ ਆਪਣੇ ਜਾਣ ਦੀ ਸਾਰੀ ਤਿਆਰੀ ਵੀ ਕਰ ਲਈ ਸੀ। ਵਾਪਸੀ ਜਾਣ ਵੇਲੇ ਦਿਨ ਜਦ ਜਰਨੈਲ ਨੇ ਕਰਮੇ ਫੌਜੀਆਂ ਵਾਲੀ ਟੋਪੀ ਕਰਮੇ ਦੇ ਸਿਰ ਉੱਤੇ ਦਿੱਤੀ ਤੇ ਕਹਿਣ ਲੱਗਾ, ਕਰਮਿਆ, ਮੇਰੇ ਮਗਰੋਂ ਹੁਣ ਬੇਬੇ ਦਾ ਤੂੰ ਹੀ ਖਿਆਲ ਰੱਖਣਾ ਆ। ਅੱਜ ਤੋਂ ਤੂੰ ਵੀ ਸਾਡੇ ਘਰ ਦਾ ਇੱਕ ਨਿੱਕਾ ਜਿਹਾ ਫੌਜੀ ਏਂ। ਫਿਰ ਆਪਣੀ ਬੇਬੇ ਦੇ ਗਲ ਨਾਲ ਲੱਗ ਕੇ ਉਸ ਤੋਂ ਅਲਵਿਦਾ ਲਈ ਤੇ ਕਰਮੇ ਦੇ ਸਿਰ ਤੇ ਹੱਥ ਰੱਖ ਕੇ ਉਸ ਨੂੰ ਪਿਆਰ ਦਿੱਤਾ। ਫਿਰ ਜਰਨੈਲ ਆਪਣੇ ਕੈਂਪ ਵਾਪਸ ਚਲਾ ਗਿਆ। ਇੱਦਾਂ ਹੀ ਕਰਦੇ ਹੋਏ ਸਾਲ ਮਹੀਨੇ ਬੀਤਣ ਲੱਗੇ। ਦੇਖਦੇ ਦੇਖਦੇ ਪਤਾ ਹੀ ਨਾ ਲੱਗਾ ਕਦ ਕਰਮਾ ਵੀ ਜਵਾਨ ਹੋ ਗਿਆ ਸੀ। ਗੋਰਾ ਰੰਗ ਤੇ ਭਰਵਾਂ ਸਰੀਰ, ਕੱਦ ਕਾਠ ਵੱਲੋਂ ਤਾਂ ਉਹ ਜਰਨੈਲ ਵਰਗਾ ਹੀ ਉੱਚਾ ਲੰਮਾ ਨਿਕਲਿਆ ਸੀ। ਜਰਨੈਲ ਨੇ ਜਦ ਵੀ ਹਰ ਸਾਲ ਛੁੱਟੀ ਆਉਣਾ ਤਾਂ ਉਹ ਕਰਮੇ ਤੇ ਆਪਣੀ ਬੇਬੇ ਲਈ ਕਿੰਨਾ ਕੁਝ ਲੈ ਕੇ ਆਉਂਦਾ ਹੁੰਦਾ ਸੀ। ਸਿਰਫ ਦੇਖਣ ਨੂੰ ਹੀ ਕਰਮਾ ਸੋਹਣਾ ਸੁਨੱਖਾ ਨਹੀਂ ਸੀ, ਸਭ ਦੇ ਨਾਲ ਉਸ ਨੂੰ ਬੋਲਣ ਚਾਲਣ ਤੇ ਗੱਲ ਕਰਨ ਦੀ ਬੜੀ ਤਮੀਜ਼ ਸੀ, ਜੋ ਉਸ ਨੂੰ ਉਸਦੇ ਸੂਬੇਦਾਰ ਭਰਾ ਜਰਨੈਲ ਸਿੰਘ ਨੇ ਦਿੱਤੀ ਸੀ। ਵੈਸੇ ਸੂਬੇਦਾਰ ਤਾਂ ਸਾਲ ਵਿੱਚ ਇੱਕ ਵਾਰੀ ਹੀ ਪਿੰਡ ਆਇਆ ਕਰਦਾ ਹੁੰਦਾ ਸੀ, ਪਰ ਜਦ ਵੀ ਉਸਨੇ ਛੁੱਟੀ ਆਉਣਾ ਤਾਂ ਕਰਮੇ ਨੂੰ ਚਾਅ ਹੀ ਚੜ੍ਹ ਜਾਂਦਾ ਹੁੰਦਾ ਸੀ, ਕਿਉਂਕਿ ਉਹ ਕਰਮੇ ਦੇ ਲਈ ਸ਼ਹਿਰੋਂ ਕਿੰਨਾ ਕੁਝ ਲੈ ਕੇ ਜੋ ਆਉਂਦਾ ਹੁੰਦਾ ਸੀ। ਪਰ ਇਸ ਵਾਰੀ ਨਾ ਕੁਝ ਖਾਸ ਗੱਲ ਸੀ ਜਿਸ ਦੇ ਕਰਕੇ ਸੂਬੇਦਾਰ ਲੰਬੀ ਛੁੱਟੀ ਲੈ ਕੇ ਆਇਆ ਸੀ, ਜਿਸ ਦਾ ਕਾਰਨ ਸੀ ਜਰਨੈਲ ਦੇ ਘਰ ਵਿੱਚ ਉਸਦੇ ਵਿਆਹ ਦੀ ਗੱਲ ਜੋ ਲੰਮੇ ਸਮੇਂ ਤੋਂ ਚੱਲੀ ਆ ਰਹੀ ਸੀ।
ਉਹ ਪੱਕੀ ਹੋ ਗਈ ਸੀ। ਸਾਰੇ ਘਰ ਵਿੱਚ ਰੰਗ ਬਰੰਗੀਆਂ ਚਾਨਣੀਆਂ ਲੱਗੀਆਂ ਹੋਈਆਂ ਸਨ। ਕੋਠੇ ਤੇ ਮੰਜੇ ਜੋੜ ਕੇ ਸਪੀਕਰ ਲਗਾਏ ਹੋਏ ਸੀ ਤੇ ਘਰ ਦੇ ਵਿਹੜੇ 'ਚ ਹਲਵਾਈ ਲੱਗੇ ਹੋਏ ਸਨ। ਕਰਮਾ ਸਾਰੇ ਕੰਮਾਂ 'ਚ ਆਪ ਹੀ ਇਕੱਲਾ ਇੱਧਰ-ਉੱਧਰ ਭੱਜਿਆ ਫਿਰਦਾ ਸੀ। ਉਹ ਹਲਵਾਈਆਂ ਕੋਲ ਬੈਠਾ ਬਣਦੀਆਂ ਜਲੇਬੀਆਂ ਦੇਖ ਰਿਹਾ ਸੀ ਤਾਂ ਜਦੋਂ ਉਸਨੇ ਖਾਣ ਲਈ ਦੋ ਕੁ ਜਲੇਬੀਆਂ ਚੱਕੀਆਂ ਤਾਂ ਸ਼ਿੰਦਾ ਫੁੱਫੜ ਉਸ ਨੂੰ ਟੋਕਦੇ ਹੋਏ ਕਹਿਣ ਲੱਗਾ, ਕਰਮੇ, ਨਹੀਂ ਪੁੱਤ, ਏਦਾਂ ਨਹੀਂ ਕਰੀਦਾ ਹੁੰਦਾ। ਜੇ ਕਿਸੇ ਚੀਜ਼ ਦੀ ਲੋੜ ਹੋਵੇ ਨਾ, ਕਿਸੇ ਸਿਆਣੇ ਨੂੰ ਪੁੱਛ ਕੇ ਲਈਦੀ ਹੁੰਦੀ ਆ। ਕਰਮਾ: ਪਰ ਫੁੱਫੜ ਜੀ, ਮੈਨੂੰ ਜਲੇਬੀਆਂ ਬਹੁਤ ਪਸੰਦ ਆ, ਤਾਂ ਕਰਕੇ ਮੈਂ ਖੁਦ ਨੂੰ ਰੋਕ ਨਹੀਂ ਪਾਇਆ। ਫੁੱਫੜ: ਨਹੀਂ ਪੁੱਤ, ਜਿੱਥੋਂ ਚੱਕੀਆਂ ਆ ਨਾ, ਉੱਥੇ ਹੀ ਵਾਪਸ ਰੱਖ ਦੇ। ਸੁੱਚੀਆਂ ਆ, ਹਲੇ ਜੂਠੀਆਂ ਨਾ ਕਰ। ਫਿਰ ਇੰਨੇ ਨੂੰ ਜਰਨੈਲ ਆ ਕੇ ਆਪਣੇ ਫੁੱਫੜ ਕੋਲ ਬੈਠਦਿਆਂ ਹੋਇਆਂ ਕਹਿਣ ਲੱਗਾ, ਉਹ ਫੁੱਫੜਾ, ਕੋਈ ਗੱਲ ਨਹੀਂ, ਘਰ ਦਾ ਜਵਾਕ ਹੀ ਆ, ਕਿਹੜਾ ਕੋਈ ਬਾਹਰ ਦਾ ਆ, ਤਾਂ ਕੀ ਹੋ ਗਿਆ ਜੇ ਉਹ ਇੱਕ ਦੋ ਖਾ ਵੀ ਲਵੇਗਾ। ਇਹ ਜੂਠ ਮੂਠ ਨਾ ਕੁਛ ਨਹੀਂ ਹੁੰਦੀ, ਨਾਲੇ ਕਰਮਾ ਵੀ ਤਾਂ ਸਾਡੇ ਬੱਚਿਆਂ ਵਰਗਾ ਹੀ ਆ ਨਾ, ਤੇ ਬੱਚੇ ਹੁੰਦੇ ਹੀ ਮਨ ਦੇ ਸੱਚੇ ਆ। ਜੇ ਇਸ ਨੇ ਦੋ ਜਲੇਬੀਆਂ ਖਾ ਵੀ ਲਈਆਂ ਨਾ, ਤਾਂ ਕੀ ਹੋ ਗਿਆ? ਕਰਮੇ ਪੁੱਤ, ਆ ਫੜ ਲਿਫਾਫਾ, ਜਿੰਨੀਆਂ ਚਾਹੀਦੀਆਂ ਨਾ ਲੈ ਜਾ, ਨਾਲੇ ਆਪਣੇ ਯਾਰਾਂ ਦੋਸਤਾਂ ਨੂੰ ਵੀ ਵੰਡ ਦੇਈਂ। ਫਿਰ ਕਰਮੇ ਨੇ ਜਲੇਬੀਆਂ ਲਿਫਾਫੇ 'ਚ ਪਵਾਈਆਂ ਤੇ ਘਰੋਂ ਬਾਹਰ ਨੂੰ ਚਲਾ ਗਿਆ। ਆਖਿਰ ਨੂੰ ਫਿਰ ਸ਼ਗਨਾਂ ਵਾਲਾ ਦਿਨ ਵੀ ਆ ਗਿਆ। ਜਰਨੈਲ ਸਿੰਘ ਨੇ ਕੋਟ ਪੈਂਟ ਪਾ ਕੇ ਕੁਰਸੀ ਉੱਤੇ ਸਿਰ ਸਿਹਰਾ ਸਜਾ ਕੇ ਬੈਠਾ ਸੀ। ਜਰਨੈਲ ਤਾਂ ਚਾਹੁੰਦਾ ਸੀ ਕਿ ਕਰਮੇ ਨੂੰ ਉਸਦਾ ਸਰਵਾਲਾ ਬਣਾਇਆ ਜਾਵੇ, ਪਰ ਫਿਰ ਪਿੱਛੋਂ ਵਿਆਹ ਤੇ ਇੰਨੇ ਸਾਰੇ ਕੰਮ ਉਹ ਕਿਸਨੇ ਦੇਖਣੇ ਸੀ। ਸੋ ਉਸਦੀ ਬੇਬੇ ਦੀ ਸਲਾਹ ਨਾਲ ਜਰਨੈਲ ਦੀ ਭੂਆ ਦੇ ਮੁੰਡੇ ਅਮਰ ਨੂੰ ਉਸਦਾ ਸਰਵਾਲਾ ਬਣਾਇਆ ਸੀ। ਸਾਰੇ ਰਿਸ਼ਤੇਦਾਰਾਂ ਨੇ ਉਸ ਨੂੰ ਸ਼ਗਨ ਪਾ ਕੇ ਆਪਣਾ ਪਿਆਰ ਦਿੱਤਾ ਤੇ ਫਿਰ ਉਹ ਗੁਰੂ ਘਰ ਮੱਥਾ ਟੇਕ ਕੇ ਜਰਨੈਲ ਨੂੰ ਵਿਆਹੁਣ ਲਈ ਤੁਰ ਪਏ। ਵੈਸੇ ਤਾਂ ਉਹਨਾਂ ਵੇਲਿਆਂ 'ਚ ਮੋਟਰ ਕਾਰਾਂ ਘੱਟ ਹੀ ਹੁੰਦੀ ਸੀ, ਪਰ ਜਰਨੈਲ ਸਿੰਘ ਨੇ ਤਿੰਨ ਕਾਰਾਂ ਤੇ ਕਿਸੇ ਆਪਣੇ ਕਿਸੇ ਖਾਸ ਯਾਰ ਬੇਲੀ ਦੀ ਬੱਸ ਵੀ ਬਰਾਤ 'ਚ ਜਾਣ ਲਈ ਮੰਗਵਾਈ ਸੀ। ਜਰਨੈਲ ਆਪਣੀ ਬੇਬੇ ਤੇ ਸਰਵਾਲੇ ਦੇ ਨਾਲ ਆਪਣੀ ਜੀਪ 'ਚ ਬੈਠ ਗਿਆ। ਫਿਰ ਕਰਮੇ ਨੇ ਸਾਰੇ ਰਿਸ਼ਤੇਦਾਰਾਂ ਨੂੰ ਵਾਰੀ-ਵਾਰੀ ਬੱਸ 'ਚ ਬਿਠਾਇਆ। ਵੈਸੇ ਤਾਂ ਕਰਮਾ ਕਦੇ ਅੱਜ ਤੱਕ ਘੱਟ ਵੱਧ ਹੀ ਤਿਆਰ ਹੁੰਦਾ ਸੀ, ਪਰ ਅੱਜ ਉਸਦੇ ਵੀਰੇ ਦਾ ਵਿਆਹ ਹੋਣ ਕਰਕੇ ਉਸਨੇ ਪੈਂਟ ਸ਼ਰਟ ਪਾ ਕੇ ਸਿਰ ਤੇ ਸੋਹਣੀ ਜਿਹੀ ਪੱਗ ਵੀ ਬੰਨ੍ਹੀ ਹੋਈ ਸੀ। ਸਾਰੇ ਰਿਸ਼ਤੇਦਾਰ ਸਕੇ ਸੰਬੰਧੀਆਂ ਨੂੰ ਬੱਸ 'ਚ ਬਿਠਾਉਣ ਤੋਂ ਬਾਅਦ ਫਿਰ ਕਰਮੇ ਨੇ ਬੱਸ ਸਟਾਰਟ ਕੀਤੀ ਤੇ ਫਿਰ ਉਹ ਸਾਰੇ ਚੱਲ ਪਏ। ਜਦ ਬਰਾਤ ਜਰਨੈਲ ਦੇ ਸਹੁਰੇ ਪਿੰਡ ਪਹੁੰਚੀ ਤਾਂ ਸਾਰੇ ਰਿਸ਼ਤੇਦਾਰਾਂ ਦਾ ਸਵਾਗਤ ਕੀਤਾ ਗਿਆ, ਸਭ ਨੂੰ ਚਾਹ ਪਾਣੀ ਪਿਲਾਇਆ ਗਿਆ। ਕਰਮਾ ਤਾਂ ਆਪਣੇ ਸਾਰੇ ਰਿਸ਼ਤੇਦਾਰਾਂ ਦੇ ਧਿਆਨ ਰੱਖ ਰਿਹਾ ਸੀ, ਜਿਸ ਦੇ ਕਰਕੇ ਉਸਨੇ ਆਪ ਹਲੇ ਤੱਕ ਕੁਝ ਨਹੀਂ ਖਾਧਾ ਸੀ। ਸਵੇਰ ਤੋਂ ਭੁੱਖਾ ਹੋਣ ਕਰਕੇ ਹੁਣ ਉਸ ਨੂੰ ਵੀ ਭੁੱਖ ਲੱਗ ਗਈ ਸੀ। ਫਿਰ ਜਾਂਦੇ ਆਨੰਦ ਕਾਰਜਾਂ ਲਈ ਗੁਰੂ ਘਰ ਜਾਣ ਤੋਂ ਪਹਿਲਾਂ ਕਰਮਾ ਜਲਦੀ ਨਾਲ ਆਪਣੇ ਖਾਣ ਲਈ ਜਦ ਦੇਖਣ ਆਇਆ ਤਾਂ ਉਸ ਨੂੰ ਕੁਝ ਪਕੌੜੇ, ਲੱਡੂ ਤੇ ਸੀਰਨੀ ਹੀ ਮਿਲੀ। ਚਾਹ ਤਾਂ ਕਦੋਂ ਦੀ ਮੁੱਕ ਚੁੱਕੀ ਸੀ। ਜਦ ਉਹ ਚਾਹ ਵਾਲਾ ਗਲਾਸ ਲੈ ਕੇ ਚਾਹ ਲੱਭਦਾ ਹੋਇਆ ਇੱਧਰ ਉੱਧਰ ਘੁੰਮਣ ਲੱਗਾ ਤੇ ਕੁਝ ਦੇਰ ਬਾਅਦ ਇੱਕ ਪਾਸੇ ਤੋਂ ਆ ਰਹੀਆਂ ਆਵਾਜ਼ਾਂ ਨੂੰ ਸੁਣਦਾ ਹੋਇਆ ਰਸੋਈ ਦਾ ਦਰਵਾਜ਼ਾ ਖੁੱਲ੍ਹਾ ਹੋਣ ਕਰਕੇ ਉਹ ਸਿੱਧਾ ਅੰਦਰ ਆ ਗਿਆ।
ਹਾਂਜੀ, ਕਿੱਧਰ ਨੂੰ? ਤੁਹਾਨੂੰ ਪਤਾ ਨਹੀਂ ਇੱਥੇ ਰਸੋਈ 'ਚ ਕੁੜੀਆਂ ਬੈਠੀਆਂ ਨੇ, ਤੁਸੀਂ ਬਿਨਾਂ ਕੁਝ ਪੁੱਛੇ ਜਾਂ ਦੱਸੇ ਸਿੱਧਾ ਹੀ ਅੰਦਰ ਨੂੰ ਮੂੰਹ ਚੁੱਕੀ ਤੁਰੇ ਆ ਰਹੇ ਹੋ। ਕਰਮੇ ਨੇ ਜਦ ਰਸੋਈ 'ਚ ਚੁੱਲ੍ਹੇ ਮੂਹਰੇ ਬੈਠੀ ਇੰਨੀ ਗੱਲ ਕਹਿਣ ਵਾਲੀ ਉਸ ਕੁੜੀ ਦੇ ਵੱਲ ਦੇਖਿਆ ਤਾਂ ਉਹ ਉਸ ਨੂੰ ਬੈਠੀ ਹੋਈ ਨੂੰ ਹੱਸਦੀ ਹੋਈ ਕੁੜੀ ਨੂੰ ਦੇਖ ਕੇ ਉਹ ਤਾਂ ਉਸ ਨੂੰ ਦੇਖਦਾ ਹੀ ਰਹਿ ਗਿਆ। ਵੈਸੇ ਤਾਂ ਕਰਮਾ ਕੁੜੀਆਂ ਦੇ ਮਾਮਲੇ 'ਚ ਬਹੁਤ ਸ਼ਰਮੀਲਾ ਸੀ, ਅੱਜ ਤੱਕ ਕਿਸੇ ਨੂੰ ਅੱਖ ਚੱਕ ਕੇ ਦੇਖਿਆ ਤੱਕ ਨਹੀਂ ਸੀ। ਇਹ ਪਹਿਲੀ ਵਾਰੀ ਹੋਇਆ ਸੀ ਜਦ ਕਿਸੇ ਕੁੜੀ ਨੂੰ ਦੇਖ ਕੇ ਉਸ ਦੇ ਦਿਲ 'ਚ ਪਿਆਰ ਵਾਲੇ ਅਰਮਾਨ ਅੰਗੜਾਈਆਂ ਲੈਣ ਲੱਗ ਪਈ ਸੀ। ਚੁੱਲ੍ਹੇ 'ਚ ਬਲਦੀ ਅੱਗ ਦੀ ਲੋਅ 'ਚ ਗੋਰੇ ਚਿੱਟੇ ਮੁਖੜੇ ਨੂੰ ਚੁੰਨੀ ਦੇ ਓਹਲੇ ਕਰਕੇ ਹੱਸਦੀ ਦਾ ਵੀ ਉਸਦਾ ਚਿਹਰਾ ਵੀ ਕਿਸੇ ਸਵੇਰੇ 'ਚ ਚੜ੍ਹਦੇ ਸੂਰਜ ਦੀ ਲਾਲੀ ਦਾ ਹੀ ਭੁਲੇਖਾ ਪਾ ਰਹੀ ਸੀ। ਸਿਰ ਉੱਤੇ ਲਈ ਸਿੰਪਲ ਜਿਹੀ ਚੁੰਨੀ ਤੇ ਬਿਨਾਂ ਕਿਸੇ ਮੇਕਅਪ ਦੇ ਵੀ ਉਹ ਪਰੀਆਂ ਤੋਂ ਘੱਟ ਨਹੀਂ ਲੱਗ ਰਹੀ ਸੀ। ਫਿਰ ਕਰਮੇ ਨੂੰ ਆਪਣੇ ਵੱਲ ਵੇਖਦਾ ਹੋਇਆ ਦੇਖ ਕੇ ਉਸਨੇ ਝੱਟ ਆਪਣੀ ਚੁੰਨੀ ਸਹੀ ਕਰਕੇ ਮੂੰਹ ਦੂਜੇ ਪਾਸੇ ਕਰ ਲਿਆ। ਪਰ ਫਿਰ ਵੀ ਜਦ ਕਰਮਾ ਕੁਝ ਨਾ ਬੋਲਿਆ ਤਾਂ ਉਸਦੇ ਨਾਲ ਬੈਠੀ ਇੱਕ ਹੋਰ ਕੁੜੀ ਕਹਿਣ ਲੱਗੀ, ਉਹ ਭਾਈ ਬਿਟਰ ਬਿਟਰ ਕੀ ਝਾਕਦਾ ਯਾਨ, ਤੁਸੀਂ ਇੱਥੇ ਵਿਆਹੁਣ ਆਏ ਹੋ ਜਾਂ ਕੁੜੀਆਂ ਦੇਖਣ? ਬੋਲੋ ਵੀ ਆਖਰ ਤੁਹਾਨੂੰ ਚਾਹੀਦਾ ਕੀ ਆ? ਕਰਮਾ ਫਿਰ ਹੱਥ 'ਚ ਫੜਿਆ ਚਾਹ ਵਾਲਾ ਗਲਾਸ ਉਸੇ ਵੱਲ ਕਰਦੇ ਹੋਏ ਕਹਿਣ ਲੱਗਾ, ਉਹ ਚਾਹ ਚਾਹੀਦੀ ਸੀ ਜੀ, ਬਾਹਰ ਰੱਖੀ ਡੋਲਣੀ 'ਚ ਸ਼ਾਇਦ ਖਤਮ ਹੋ ਚੁੱਕੀ ਆ। ਲਿਆ ਫੜਾ ਫਿਰ, ਕਹਿ ਕੇ ਉਸ ਕੁੜੀ ਨੇ ਉਸਦੇ ਹੱਥੋਂ ਗਲਾਸ ਫੜਿਆ ਤੇ ਚਾਹ ਦਾ ਭਰ ਕੇ ਉਸ ਨੂੰ ਫੜਾ ਦਿੱਤਾ। ਚਾਹ ਲੈ ਕੇ ਕਰਮਾ ਜਦ ਰਸੋਈ 'ਚੋਂ ਬਾਹਰ ਜਾਣ ਲੱਗਾ ਤਾਂ ਉਹ ਕੁੜੀ ਸ਼ਰਨ ਕਹਿਣ ਲੱਗੀ, ਰੇਸ਼ਮ ਵਿਚਾਰਾ ਜੰਨ ਦੇ ਨਾਲ ਆਇਆ ਆ ਯਾਰ, ਤੂੰ ਉਸ ਨਾਲ ਏਦਾਂ ਕਿਉਂ ਗੱਲ ਕਰ ਰਹੀ ਸੀ? ਨਾ ਆਖਰ ਉਹ ਕੀ ਸੋਚੇਗਾ ਕਿ ਕਿੱਦਾਂ ਦੇ ਪਿੰਡ ਦੇ ਲੋਕ ਆ, ਬਰਾਤੀਆਂ ਨਾਲ ਗੱਲ ਵੀ ਆਕੜ ਕੇ ਕਰਦੇ ਆ। ਫਿਰ ਉਸਦੀ ਗੱਲ ਸੁਣ ਕੇ ਰੇਸ਼ਮ ਕਹਿਣ ਲੱਗੀ, ਯਾਰ ਜਿਸ ਨੂੰ ਦੇਖੋ ਵਿਆਹ 'ਚ ਹਰ ਕੋਈ ਮੈਨੂੰ ਹੀ ਦੇਖ ਰਿਹਾ ਆ ਨਾ, ਕਿਉਂ ਮੈਂ ਕੀ ਕਿਸੇ ਹੋਰ ਦੁਨੀਆ ਤੋਂ ਆਈ ਆ? ਆਮ ਕੁੜੀਆਂ ਵਰਗੇ ਹੀ ਕੁੜੀਆਂ, ਉੱਤੋਂ ਹੁਣ ਆ ਬੱਸ ਡਰਾਈਵਰ ਜਿਹਾ ਵੀ ਮੈਨੂੰ ਕਿੱਦਾਂ ਦੇਖ ਰਿਹਾ ਸੀ, ਜਿਵੇਂ ਚੰਦਰੇ ਨੇ ਪਹਿਲਾਂ ਕਦੇ ਕੋਈ ਕੁੜੀ ਨਾ ਦੇਖੀ ਹੋਵੇ। ਉਸਦੀ ਗੱਲ ਸੁਣ ਕੇ ਸ਼ਰਨ ਹੱਸਦੇ ਹੋਏ ਕਹਿਣ ਲੱਗੀ, ਨੀ ਤੈਨੂੰ ਕਿਸੇ ਨੇ ਕਿਹਾ ਆ ਉਹ ਬੱਸ ਡਰਾਈਵਰ ਆ? ਰੇਸ਼ਮ, ਭੂਆ ਹੁਣਾਂ ਨੂੰ ਮੈਂ ਗੱਲਾਂ ਕਰਦਿਆਂ ਨੂੰ ਸੁਣਿਆ ਸੀ ਕਿ ਬਰਾਤ ਦੇ ਨਾਲ ਇੱਕ ਮੁੰਡਾ ਪੈਂਟ ਕਮੀਜ਼ ਪਾ ਕੇ ਆਇਆ ਆ, ਪਰ ਸੁਣਿਆ ਆ ਕਿ ਉਹ ਸੂਬੇਦਾਰ ਵੀਰੇ ਹੁਣਾਂ ਦਾ ਬਹੁਤ ਖਾਸ ਆ। ਸ਼ਰਨ, ਨੀ ਤੂੰ ਤਾਂ ਬੜੀਆਂ ਜਾਣਕਾਰੀਆਂ ਰੱਖਦੀ ਫਿਰਦੀ ਏਂ, ਚੱਲ ਹੁਣ ਉੱਠ ਫਿਰ ਆਪਾਂ ਵੀ ਗੁਰੂ ਘਰ ਨੂੰ ਚੱਲੀਏ, ਰਾਣੋ ਭੈਣ ਦੇ ਆਨੰਦ ਕਾਰਜ ਸ਼ੁਰੂ ਹੋ ਗਏ ਹੋਣੇ ਆ। ਉਹਨਾਂ ਦੀ ਗੱਲ ਸੁਣ ਕੇ ਫਿਰ ਕਰਮਾ ਵੀ ਫਟਾਫਟ ਉੱਥੋਂ ਬਾਹਰ ਨੂੰ ਚਲਾ ਗਿਆ। ਗੁਰੂ ਘਰ ਪਹੁੰਚ ਕੇ ਕਰਮੇ ਨੇ ਛੇਤੀ ਛੇਤੀ ਮੱਥਾ ਟੇਕਿਆ ਤੇ ਫਿਰ ਉਹ ਆ ਕੇ ਸਭ ਤੋਂ ਮੂਹਰੇ ਬੈਠ ਗਿਆ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਜਰਨੈਲ ਬੈਠਾ ਹੋਇਆ ਸੀ ਤੇ ਕੁਝ ਦੇਰ ਬਾਅਦ ਉਸਦੀ ਹੋਣ ਵਾਲੀ ਘਰਵਾਲੀ ਰਾਣੋ ਨੂੰ ਲਿਆ ਕੇ ਉਸਦੇ ਖੱਬੇ ਹੱਥ ਬਿਠਾਇਆ ਗਿਆ। ਜਰਨੈਲ ਨੇ ਆਪਣੀ ਜਦ ਹੋਣ ਵਾਲੀ ਘਰਵਾਲੀ ਦਾ ਚਿਹਰਾ ਦੇਖਣ ਦੀ ਕੋਸ਼ਿਸ਼ ਕੀਤੀ ਤਾਂ ਉਸਦੇ ਇੰਨਾ ਵੱਡਾ ਘੁੰਡ ਕੱਢਿਆ ਹੋਣ ਕਰਕੇ ਉਹ ਕੁਝ ਦੇਖ ਹੀ ਨਾ ਪਾਇਆ।
ਉਸ ਤੋਂ ਬਾਅਦ ਰਾਗੀ ਸਿੰਘਾਂ ਨੇ ਕੀਰਤਨ ਕਰਨਾ ਸ਼ੁਰੂ ਕੀਤਾ ਤੇ ਭਾਈ ਸਾਹਿਬ ਨੇ ਲਾਵਾਂ ਪੜ੍ਹਨੀਆਂ ਆਰੰਭ ਕੀਤੀਆਂ। ਰਾਣੋ ਦੇ ਬਾਪੂ ਜੀ ਨੇ ਆ ਕੇ ਜਰਨੈਲ ਦਾ ਸਿਹਰਾ ਵਧਾ ਕੇ ਮੱਥਾ ਟੇਕਿਆ ਤੇ ਫਿਰ ਉਸ ਦਾ ਪੱਲਾ ਰਾਣੋ ਦੇ ਹੱਥ 'ਚ ਫੜਾ ਦਿੱਤਾ। ਉਸ ਤੋਂ ਬਾਅਦ ਜਰਨੈਲ ਤੇ ਰਾਣੋ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਰਿਕਰਮਾ ਕਰਦੇ ਹੋਏ ਚਾਰ ਲਾਵਾਂ ਪੂਰੀਆਂ ਕੀਤੀਆਂ। ਕਰਮਾ ਬੈਠਾ ਇਹ ਸਭ ਬਹੁਤ ਗੌਰ ਨਾਲ ਤੱਕ ਰਿਹਾ ਸੀ। ਉਧਰ ਦੂਜੇ ਪਾਸੇ ਰੇਸ਼ਮ ਬੈਠੀ ਵੀ ਉਹਨਾਂ ਦੋਨਾਂ ਨੂੰ ਲਾਵਾਂ ਲੈਂਦਿਆਂ ਹੋਇਆਂ ਦੇਖ ਕੇ ਮਨ ਹੀ ਮਨ ਵਿੱਚ ਆਪਣੇ ਵਿਆਹ ਦੇ ਬੈਠੀ ਖਾਬ ਬੁਣ ਰਹੀ ਸੀ। ਲਾਵਾਂ ਪੂਰੀਆਂ ਹੋਣ ਤੋਂ ਬਾਅਦ ਅਰਦਾਸ ਕਰਕੇ ਅਨੰਦ ਕਾਰਜਾਂ ਦੀ ਸਮਾਪਤੀ ਸਭ ਨੂੰ ਦੇਗ ਵਰਤਾ ਕੇ ਕੀਤੀ ਗਈ। ਫਿਰ ਸ਼ਾਮ ਨੂੰ ਸਾਰੇ ਕਾਰ ਵਿਹਾਰ ਕਰਨੇ ਤੋਂ ਬਾਅਦ ਰਾਣੋ ਨੂੰ ਉਸਦੇ ਘਰਦਿਆਂ ਨੇ ਰੋਂਦੇ ਹੋਏ ਵਿਦਾ ਕੀਤਾ। ਸ਼ਾਮੀ ਪੰਜ ਕੁ ਵਜੇ ਨੂੰ ਬਰਾਤ ਜਰਨੈਲ ਸਿੰਘ ਨੂੰ ਵਿਆਹ ਕੇ ਉਸਦੇ ਪਿੰਡ ਆਈ ਤਾਂ ਉਸਦੀ ਬੇਬੇ ਨੇ ਨਵੀਂ ਵਿਆਹੀ ਜੋੜੀ ਨੂੰ ਗੱਡੀ 'ਚੋਂ ਉਤਾਰਿਆ ਤੇ ਫਿਰ ਉਹਨਾਂ ਦੇ ਸਿਰ ਉੱਤੋਂ ਪਾਣੀ ਵਾਰ ਕੇ ਪੀਤਾ। ਉਸ ਤੋਂ ਬਾਅਦ ਸਾਰੇ ਸ਼ਗਨ ਵਿਹਾਰ ਕਰਨੇ ਤੋਂ ਬਾਅਦ ਫਿਰ ਪਿੰਡ ਦੀਆਂ ਬੁੜੀਆਂ ਸਤਵੀਰ ਦੀ ਨੂੰਹ ਨੂੰ ਦੇਖਣ ਆਉਣ ਲੱਗੀਆਂ। ਉਸ ਦਾ ਮੂੰਹ ਦੇਖ ਕੇ ਸਭ ਆਪਣਾ ਪਿਆਰ ਤੇ ਸ਼ਗਨ ਦੇ ਜਾਂਦੀਆਂ ਰਹੀਆਂ। ਅਗਲੇ ਦਿਨ ਜਰਨੈਲ ਬੈਠਾ ਆਪਣੀ ਘਰਵਾਲੀ ਰਾਣੋ ਤੇ ਬੇਬੇ ਦੇ ਕੋਲ ਬੈਠਾ ਚਾਹ ਪੀ ਰਿਹਾ ਸੀ। ਜਦ ਉਸ ਨੂੰ ਕਰਮੇ ਦਾ ਖਿਆਲ ਆਇਆ, ਫਿਰ ਉਹ ਉੱਠ ਕੇ ਬਾਹਰ ਆਇਆ। ਰਾਮੇ ਨੂੰ ਆਵਾਜ਼ ਮਾਰਦੇ ਹੋਏ ਕਹਿਣ ਲੱਗਾ, ਰਾਮੇ, ਕਰਮਾ ਦੇਖਿਆ ਕਿੱਥੇ ਆ? ਰਾਮਾ, ਭਾਜੀ, ਉਹ ਤਾਂ ਸ਼ਾਇਦ ਡੰਗਰਾਂ ਵਾਲੇ ਪਾਸੇ ਹਲਵਾਈਆਂ ਦੇ ਸਾਰਾ ਸਮਾਨ ਗੱਡੀ 'ਚ ਲੋਡ ਕਰਵਾ ਰਿਹਾ ਆ। ਜਰਨੈਲ, ਤੂੰ ਇੱਕ ਕੰਮ ਕਰ, ਜਾ ਕੇ ਕਰਮੇ ਨੂੰ ਕਹਿ ਤੇਰਾ ਵੀਰਾ ਤੈਨੂੰ ਯਾਦ ਕਰ ਰਿਹਾ ਏ, ਬਾਕੀ ਦਾ ਕੰਮ ਹੁਣ ਤੂੰ ਦੇਖ ਲਾ। ਉਸਦੀ ਇੰਨੀ ਗੱਲ ਸੁਣ ਕੇ ਰਾਮਾ ਚਲਾ ਗਿਆ। ਫਿਰ ਜਰਨੈਲ ਅੰਦਰ ਆ ਕੇ ਰਾਣੋ ਕੋਲ ਬੈਠਦੇ ਹੋਏ ਕਹਿਣ ਲੱਗਾ, ਰਾਣੋ, ਮੈਂ ਤੈਨੂੰ ਇੱਕ ਗੱਲ ਦੱਸਣੀ ਸੀ। ਰਾਣੋ, ਹਾਂਜੀ ਦੱਸੋ। ਜਰਨੈਲ, ਤੂੰ ਕਰਮੇ ਨੂੰ ਤਾਂ ਨਹੀਂ ਨਾ ਹਲੇ ਮਿਲੇ? ਨਹੀਂ, ਮੈਂ ਤੈਨੂੰ ਇਹ ਦੱਸਣਾ ਆ ਕਿ ਦੇਖ, ਕਰਮਾ ਚਾਹੇ ਮੇਰਾ ਸਕਾ ਭਰਾ ਨਹੀਂ ਆ, ਪਰ ਉਹ ਮੈਨੂੰ ਸਕਿਆਂ ਨਾਲੋਂ ਵੱਧ ਵੀ ਆ। ਛੋਟਾ ਜਿਹਾ ਤਾਂ ਹੈ, ਜਦੋਂ ਉਹ ਪਤਾ ਨਹੀਂ ਕਿੱਥੇ ਹਾਲਾਤਾਂ ਦਾ ਮਾਰਿਆ ਭਟਕਦਾ ਹੋਇਆ ਇਸ ਘਰ ਵਿੱਚ ਆਇਆ ਸੀ ਨਾ, ਉਸਨੇ ਕਦੇ ਆਪਣੇ ਘਰ-ਬਾਰ ਬਾਰੇ ਦੱਸਿਆ ਤੇ ਨਾ ਹੀ ਅਸੀਂ ਜ਼ਿਆਦਾ ਜ਼ੋਰ ਪਾਇਆ। ਬੇਬੇ ਨੂੰ ਤਾਂ ਉਹ ਕਹਿੰਦਾ ਸੀ ਕਿ ਮੈਂ ਕਿਤੇ ਅੱਗੇ ਹੋਰ ਜਾਣਾ ਆ, ਪਰ ਚੰਦਰੇ ਨਾਲ ਪਤਾ ਨਹੀਂ ਸਾਡਾ ਕਿਹੋ ਜਿਹਾ ਮੋਹ ਪੈ ਗਿਆ, ਮੁੜ ਕੇ ਅਸੀਂ ਉਸ ਨੂੰ ਕਿਤੇ ਜਾਣ ਹੀ ਨਹੀਂ ਦਿੱਤਾ ਤੇ ਉਹ ਵੀ ਹਮੇਸ਼ਾ ਲਈ ਸਾਡਾ ਹੀ ਹੋ ਕੇ ਰਹਿ ਗਿਆ। ਇਸ ਘਰ ਵਿੱਚ ਜੇ ਤੂੰ ਬੇਬੇ ਤੇ ਮੇਰੇ ਤੋਂ ਮਗਰੋਂ ਕਿਸੇ ਤੇ ਅੱਖਾਂ ਬੰਦ ਕਰਕੇ ਵਿਸ਼ਵਾਸ ਕਰ ਸਕਦੀ ਆ ਨਾ, ਤਾਂ ਉਹ ਹੈ ਕਰਮਾ। ਇੰਨੇ ਨੂੰ ਉਹਨਾਂ ਦਾ ਦਰਵਾਜ਼ਾ ਕਿਸੇ ਨੇ ਆ ਕੇ ਖੜਕਾਇਆ ਤਾਂ ਜਰਨੈਲ ਖੜਾ ਹੁੰਦਾ ਹੋਇਆ ਕਹਿਣ ਲੱਗਾ, ਲੈ ਆ ਗਿਆ ਤੇਰਾ ਦਿਓਰ। ਫਿਰ ਜਦ ਜਰਨੈਲ ਨੇ ਆ ਕੇ ਦਰਵਾਜ਼ਾ ਖੋਲ੍ਹਿਆ ਤਾਂ ਆਪਣੇ ਸਾਹਮਣੇ ਖੜੇ ਕਰਮੇ ਨੂੰ ਦੇਖ ਕੇ ਕਹਿਣ ਲੱਗਾ, ਉਹ ਤੂੰ ਹੁਣ ਕੰਮ ਹੀ ਕਰੀ ਜਾਂਦੇ ਆ, ਆਪਣੀ ਭਾਬੀ ਨੂੰ ਨਹੀਂ ਮਿਲਣਾ? ਕਰਮਾ, ਬਸ ਵੀਰੇ, ਉਹ ਥੋੜਾ ਜਿਹਾ ਹੀ ਰਹਿੰਦਾ ਸੀ, ਚੱਲ ਆ ਮੇਰੇ ਨਾਲ। ਫਿਰ ਉਸ ਨੂੰ ਅੰਦਰ ਲਿਆ ਕੇ ਜਰਨੈਲ ਕਹਿਣ ਲੱਗਾ, ਚੱਲ ਜਾ ਆਪਣੀ ਭਾਬੀ ਨੂੰ ਬੁਲਾ ਕੇ ਲਿਆ।
ਫਿਰ ਕਰਮਾ ਸੰਗਦਾ ਹੋਇਆ ਆਪਣੀ ਭਾਬੀ ਕੋਲ ਆਇਆ ਤੇ ਉਹਨਾਂ ਦੇ ਪੈਰੀਂ ਹੱਥ ਲਗਾਉਂਦੇ ਹੋਏ ਕਹਿਣ ਲੱਗਾ, ਭਾਬੀ ਜੀ ਪੈਰੀਂ ਪੈਂਦਾ ਆ। ਇੰਨਾ ਆਖ ਕੇ ਉਹ ਜ਼ਮੀਨ ਤੇ ਹੀ ਆਪਣੀ ਭਾਬੀ ਦੇ ਮੂਹਰੇ ਬੈਠ ਗਿਆ। ਇਹ ਦੇਖ ਕੇ ਰੇਸ਼ਮ ਕਹਿਣ ਲੱਗੀ, ਵੀਰੇ ਤੁਸੀਂ ਇਹ ਕੀ ਕਰ ਰਹੇ ਹੋ? ਜ਼ਮੀਨ ਤੇ ਕਿਉਂ ਬੈਠੇ ਹੋ? ਉਹ ਕੁਰਸੀ ਲੈ ਕੇ ਆਓ, ਤੁਸੀਂ ਉਸ ਦੇ ਉੱਤੇ ਬੈਠੋ। ਫਿਰ ਕਰਮੇ ਨੇ ਉੱਠ ਕੇ ਕੁਰਸੀ ਚੱਕੀ ਤੇ ਲਿਆ ਕੇ ਉਹਨਾਂ ਦੇ ਕੋਲ ਬੈਠ ਗਿਆ। ਉਸੇ ਬਾਅਦ ਜਦ ਕੋਈ ਵੀ ਕੁਝ ਨਾ ਬੋਲਿਆ ਤਾਂ ਜਰਨੈਲ ਕਹਿਣ ਲੱਗਾ, ਕੀ ਗੱਲ ਕਰਮਿਆ, ਨਾ ਤੂੰ ਤਾਂ ਮੈਨੂੰ ਕਹਿੰਦਾ ਸੀ ਮੈਂ ਆਪਣੀ ਭਾਬੀ ਨਾਲ ਗੱਲਾਂ ਹੀ ਬਹੁਤ ਕਰਨੀਆਂ ਆ, ਹੁਣ ਤਾਂ ਤੂੰ ਬਿਲਕੁਲ ਚੁੱਪ ਕਰਕੇ ਬੈਠ ਗਿਆ ਆ। ਕਰਮਾ, ਵੀਰੇ ਮੈਨੂੰ ਤਾਂ ਸੰਗ ਲੱਗਦੀ ਆ। ਜਰਨੈਲ, ਅੱਛਾ ਜੀ, ਵੈਸੇ ਸੰਗ ਕਿਸ ਤੋਂ ਲੱਗਦੀ ਆ? ਕਰਮਾ, ਆਪਣੀ ਬੇਬੇ ਤੇ ਭਾਬੀ ਦੋਨਾਂ ਤੋਂ ਹੀ। ਜਰਨੈਲ, ਚਲੋ ਠੀਕ ਆ ਭਾਈ, ਫਿਰ ਮੇਰੇ ਜਾਣ ਮਗਰੋਂ ਦਿਓਰ ਭਰਜਾਈ ਬੈਠੇ ਗੱਲਾਂ ਮਾਰਦੇ ਰਹਿਣਾ, ਨਾਲੇ ਉਦੋਂ ਤੱਕ ਸ਼ਾਇਦ ਤੁਹਾਡੀ ਆ ਸੰਗ ਸ਼ਰਮ ਵੀ ਉੱਡ ਜਾਊ। ਫਿਰ ਅਗਲੇ ਦਿਨ ਜਰਨੈਲ ਰਾਣੋ ਨੂੰ ਲੈ ਕੇ ਉਸਦੇ ਸਹੁਰੇ ਘਰ ਗੇੜਾ ਮਾਰ ਆਇਆ। ਸਾਰੇ ਪਰਿਵਾਰ ਨੇ ਉਸਦੀ ਬਹੁਤ ਚੰਗੀ ਤਰ੍ਹਾਂ ਸੇਵਾ ਕੀਤੀ। ਇੱਦਾਂ ਹੀ ਖੁਸ਼ੀ-ਖੁਸ਼ੀ ਦਿਨ ਮਹੀਨੇ ਬੀਤਣ ਲੱਗੇ। ਹੁਣ ਜਰਨੈਲ ਦੀ ਛੁੱਟੀ ਵੀ ਪੂਰੀ ਹੋ ਗਈ ਸੀ, ਸੋ ਉਹ ਵੀ ਆਪਣੇ ਆਰਮੀ ਕੈਂਪ ਵਾਪਸ ਚਲਾ ਗਿਆ ਸੀ। ਉਸਦੇ ਜਾਣ ਪਿੱਛੋਂ ਰਾਣੋ ਨੂੰ ਇੰਨੀ ਵੱਡੀ ਹਵੇਲੀ ਖਾਣ ਨੂੰ ਆਉਂਦੀ ਸੀ। ਕਰਮਾ ਇਹ ਸਭ ਜਾਣਦਾ ਸੀ, ਸੋ ਇਸ ਕਰਕੇ ਉਹ ਆਪਣੇ ਕੰਮਕਾਰ ਤੋਂ ਵਿਹਲਾ ਹੋ ਕੇ ਅਕਸਰ ਆਪਣੀ ਭਾਬੀ ਦੇ ਸਿਰਹਾਣੇ ਆ ਕੇ ਬੈਠ ਜਾਂਦਾ ਸੀ, ਤਾਂ ਕਿ ਉਹ ਇਸ ਘਰ ਵਿੱਚ ਖੁਦ ਨੂੰ ਇਕੱਲੇ ਨਾ ਮਹਿਸੂਸ ਕਰਨ। ਉਧਰ ਰਾਣੋ ਵੀ ਹੁਣ ਹੌਲੀ-ਹੌਲੀ ਇਸ ਘਰ ਦੇ ਮਾਹੌਲ 'ਚ ਘੁਲ ਮਿਲ ਗਈ ਸੀ। ਆਪਣੇ ਦਿਓਰ ਕਰਮੇ ਨਾਲ ਤਾਂ ਉਸਦੀ ਬਹੁਤ ਬਣਦੀ ਸੀ। ਉਸਦੀ ਬੇਬੇ ਦਾ ਜ਼ਿਆਦਾ ਟਾਈਮ ਤਾਂ ਬਾਣੀ ਪੜ੍ਹਨ 'ਚ ਹੀ ਨਿਕਲਦਾ ਸੀ, ਪਰ ਕਰਮੇ ਨੇ ਜਦ ਵੀ ਵਿਹਲਾ ਹੋਣਾ ਆ, ਆ ਕੇ ਆਪਣੀ ਭਾਬੀ ਦੇ ਕੋਲ ਬੈਠ ਜਾਣਾ ਤੇ ਉਸ ਨੂੰ ਇੱਧਰ ਉੱਧਰ ਦੀਆਂ ਗੱਲਾਂ ਸੁਣਾਈ ਜਾਣੀਆਂ। ਇੱਕ ਦਿਨ ਦੁਪਹਿਰ ਨੂੰ ਜਦ ਕਰਮਾ ਖੇਤੋਂ ਘਰ ਰੋਟੀ ਖਾਣ ਆਇਆ ਤਾਂ ਉਸਦੀ ਬੇਬੇ ਉਸ ਨੂੰ ਕਹਿਣ ਲੱਗੀ, ਕਰਮੇ ਪੁੱਤ ਦੇਖ, ਤੇਰੀ ਭਾਬੀ ਨੇ ਅੱਜ ਸ਼ਾਮ ਨੂੰ ਆਪਣੇ ਪੇਕੇ ਘਰ ਜਾਣਾ ਆ, ਤੂੰ ਵੀ ਉਸਦੇ ਨਾਲ ਜਾਣਾ ਆ। ਕਰਮਾ, ਪਰ ਬੇਬੇ ਮੈਂ ਤਾਂ ਭਾਬੀ ਦੇ ਘਰ ਕਿਸੇ ਨੂੰ ਚੰਗੀ ਤਰ੍ਹਾਂ ਜਾਣਦਾ ਵੀ ਨਹੀਂ, ਫਿਰ ਮੈਂ ਕਿਵੇਂ ਜਾਵਾਂਗਾ? ਆਪਾਂ ਭਾਬੀ ਨੂੰ ਕਿਸੇ ਨਾਲ ਬੱਸ 'ਤੇ ਭੇਜ ਦਿੰਦੇ ਹਾਂ। ਬੇਬੇ, ਨਾ ਵੇ ਪੁੱਤ, ਲੋਕ ਕੀ ਕਹਿਣਗੇ, ਸੂਬੇਦਾਰਾਂ ਦੀ ਨੂੰਹ ਬੱਸ 'ਚ ਸਫ਼ਰ ਕਰ ਰਹੀ ਏ। ਧੰਨਵਾਦ ਜੀ। ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।